ਸਤਿ ਸ਼੍ਰੀ ਅਕਾਲ ਜੀ। ਅੱਜ ਗੱਲ ਕਰਨੀ ਆ ਜਿਹੜੀ ਕੁੜੀ ਦੀ ਵੀਡੀਓ ਨਹੀਂ ਵਾਇਰਲ ਹੋਈ ਹੈਗੀ ਆ, ਇਹਦੇ ਮੰਗੇਤਰ ਨੇ ਹੀ ਕਰ ਦਿੱਤੀ ਇਹਦੀ ਵੀਡੀਓ ਵਾਇਰਲ। ਯਾਰ, ਕਿੰਨਾ ਗਿਰ ਚੁੱਕੇ ਆ, ਕਿੰਨਾ ਗਿਰ ਚੁੱਕੇ ਆ ਸਮਾਜ ਦੇ ਵਿੱਚ। ਮੈਂ ਕਹਿੰਦਾ ਯਾਰ, ਗਾਲਾਂ ਤਾਂ ਚਮਕੀਲੇ ਦੇ ਗਾਣਿਆਂ ਨੂੰ ਕੱਢਦੇ ਹੁੰਦੇ, ਉਹ ਆਹ ਗਾਣਿਆਂ 'ਚ ਗਾਉਂਦਾ ਸੀ, ਉਹ ਐਨਾ ਸੀ, ਉਹਨੇ ਗੰਦ ਪਾਤਾ ਸੀ। ਉਹ ਆਹ ਜਿਹੜੇ ਅੱਜ ਗੰਦ ਪਾਉਂਦੇ ਆ, ਤੁਸੀਂ ਦੇਖੋ ਰਿਸ਼ਤੇ ਕਿੱਥੇ ਤੱਕ ਡਿੱਗ ਪਏ ਆ ਓਏ। ਆਪਣੀ ਮੰਗੇਤਰ ਦੀਆਂ ਹੀ ਵੀਡੀਓ ਵਾਇਰਲ ਕਰ ਦਿੱਤੀਆਂ। ਔਰ ਮੈਂ ਤੁਹਾਨੂੰ ਦੱਸਾਂ ਕਿ ਰਿਸ਼ਤਾ ਚਲੋ ਹੋਇਆ ਛੱਡੋ, ਘਰਦਿਆਂ ਦਾ ਆਉਣ ਜਾਣ ਸੀ, ਕੁੜੀ ਦੇ ਪਿਓ ਦੇ ਪੈਰੀਂ ਹੱਥ ਲਾ ਕੇ ਮੁੰਡਾ ਆਸ਼ੀਰਵਾਦ ਲੈਂਦਾ ਸੀ। ਹੁਣ ਜੇ ਮੈਂ ਤੁਹਾਨੂੰ ਵਿਚਲੀ ਗੱਲ ਦੱਸਾਂ ਹਨਾ, ਤੇ ਇਹ ਜਿਹੜਾ ਮੁੰਡਾ ਆ, ਇਹਨਾਂ ਦਾ ਵੀ ਕੰਮਕਾਰ ਖਰਾ ਆ, ਬਾਹਰ ਵੀ ਆ, ਕੈਨੇਡਾ ਦੇ, ਇੰਗਲੈਂਡ ਕੈਨੇਡਾ ਦੇ ਵਿੱਚ ਵੀ ਇਹਨਾਂ ਦਾ ਹੈਗਾ ਨਾ ਜ਼ਮੀਨ ਜਮੂਨ, ਤੇ ਕੁੜੀ ਵੀ ਖਰੀ ਘਰੋਂ ਹੈਗੀ ਆ, ਕੁੜੀ ਦੇ ਪਿਓ ਦੀ ਵੀ ਜ਼ਮੀਨ ਜਮੂਨ ਖਰੀ ਸੀ, ਤਵੀਆਂ ਤੁਵੀਆਂ ਜਿਹੀਆਂ ਦੇ ਮੁਕਾਬਲਿਆਂ 'ਚ ਜਾਂਦੀ ਸੀ। ਤੇ ਪਰ ਚੱਕਰ ਇਹ ਪੈ ਗਿਆ ਵੀ ਕੁਝ ਨਾ ਕੁਝ ਤਾਂ ਗੱਲ ਹੋਈ ਹੋਊਗੀ ਜਿਹੜੀਆਂ ਉਹਨੇ ਵੀਡੀਓ ਵਾਇਰਲ ਕਰਤੀਆਂ, ਜਾਂ ਕਹਿ ਲਓ ਫੁਕਰਪਣੇ ਦੇ ਵਿੱਚ। ਪਰ ਇਹਨੂੰ ਇਹ ਨਹੀਂ ਮੁੰਡੇ ਨੂੰ ਪਤਾ ਲੱਗਾ ਮੈਂ ਗੁੱਸੇ 'ਚ ਆ ਕੇ ਜੋ ਕੁਝ ਕਰ ਰਿਹਾ, ਇਹਦੇ ਨਤੀਜੇ ਕਿੰਨੇ ਭੈੜੇ ਨਿਕਲਣੇ ਆ। ਤੁਸੀਂ ਇਹ ਸੋਚੋ ਵੀ ਕੁੜੀਆਂ ਕਿੰਨੀਆਂ ਕੁ ਸੇਫ ਆ। ਹੁਣ ਮੈਂ ਇੱਥੇ ਇੱਕ ਲਾਹਨਤ ਪਾਊਂਗਾ ਕੁੜੀ ਨੂੰ ਵੀ, ਜਿਹੜੀ ਪਹਿਲਾਂ ਹੀ ਜਾ ਜਾ ਕੇ ਗੱਡੀਆਂ ਦੇ ਵਿੱਚ ਖੇਹ ਖਾਣ ਲੱਗ ਪਈ। ਜਾਂ ਤਾਂ ਫਿਰ ਮਾੜੀ ਮੋਟੀ ਵੀ ਖਰੀ ਹੁੰਦੀ ਹੈ ਨਾ, ਮੈਂ ਹੁਣ ਉਹ ਗੱਲ ਨਹੀਂ ਕਹਿਣੀ ਚਾਹੀਦੀ ਵੀ ਥੱਲੇ ਦੀ ਖਰੀ ਹੁੰਦੀ ਤੇ ਨਾ ਜਾ ਕੇ ਆਪ ਸੁਆਹ ਪਾਉਂਦੀ, ਨਾ ਗੱਡੀਆਂ 'ਚ ਮੂੰਹ ਮਾਰਦੀ ਤੇ ਨਾ ਅੱਜ ਉਹਨੂੰ ਆਹ ਦਿਨ ਦੇਖਣਾ ਪੈਂਦਾ। ਲਾਹਨਤ ਤੇ ਆਪ ਵੀ ਨਿਕਲੀ ਯਾਰ, ਗੁੱਸਾ ਸਾਨੂੰ ਕੁੜੀ ਤੇ ਵੀ ਹੈਗਾ। ਹੁਣ ਕਹਿਣਾ ਮੰਗੀ ਉਹ ਸੀ, ਐਂ ਸੀ, ਔਂ ਸੀ, ਪਤਾ ਹੀ ਆ ਕਲਯੁਗ ਵਾ, ਇੱਥੇ ਕਿਹੜਾ ਘੱਟ ਕਰਦਾ ਹਨਾ। ਤੇ ਪਿਓ ਦੀ ਵੀ ਰੋਲੀ, ਆਪਣੀ ਵੀ, ਪਾ ਕੇ ਪੈਂਟਾਂ ਤੇ ਪਾ ਕੇ ਕਮੀਜ਼ਾਂ ਜਿਹੀਆਂ ਟਰੈਕਟਰਾਂ ਤੇ ਚੜ੍ਹ ਕੇ। ਮੈਨੂੰ ਬੁਰਾ ਲੱਗਾ ਯਾਰ, ਬੁਰਾ ਇਸ ਕਰ ਗੁੱਸਾ ਤਾਂ ਕੁੜੀ ਤੇ ਥੋੜ੍ਹਾ ਜਿਹਾ ਆ ਰਿਹਾ ਵੀ ਤੈਨੂੰ ਆਪਣਾ ਆਪ ਸੇਫ ਤੂੰ ਕਿਵੇਂ ਰੱਖਣਾ, ਤੈਨੂੰ ਵੀ ਇੰਨੀ ਅਕਲ ਚਾਹੀਦੀ ਸੀਗੀ, ਹੈਂ। ਮੰਡੀਰ ਦਾ ਤਾਂ ਇਹ ਕੰਮ ਹੁੰਦਾ ਹਨਾ। ਤੂੰ ਸਿੱਧਾ ਕਹਿੰਦੀ ਵੀ ਵਿਆਹ ਤੋਂ ਬਾਅਦ ਜੋ ਕੁਝ ਹੈ, ਪਰ ਹੁਣ ਜੇ ਵੱਧ ਲਾਹਨਤ ਪਾਈਏ ਤਾਂ ਮੁੰਡੇ ਤੇ ਪਾਨੇ ਆ। ਮੈਂ ਕਹਿੰਦਾ ਬਈ ਸਿਰੇ ਦੀ, ਸਿਰੇ ਦੀ ਯਾਰ, ਤੈਨੂੰ ਇਹ ਕੰਮ ਕਰਨਾ ਹੀ ਨਹੀਂ ਸੀ ਚਾਹੀਦਾ। ਓਏ ਸੋਚ ਕੁੜੀ ਦੇ ਮਨ ਤੇ ਕੀ ਬੀਤਦੀ ਹੋਊਗੀ, ਸੋਚ ਉਹਦੇ ਪਿਓ ਦੇ ਮਨ ਤੇ। ਓਏ ਕੱਲ੍ਹ ਨੂੰ ਤੇਰੇ ਨਾਲ ਜਾਂ ਤੇਰੇ ਕਿਸੇ ਭੈਣ ਭਰਾ ਨਾਲ ਇਹ ਕੰਮ ਹੋ ਜਾਵੇ, ਓਏ ਕੀ ਮੂੰਹ ਦਿਖਾਲੂਗਾ ਯਾਰ। ਬਹੁਤ ਮਾੜਾ ਕੰਮ ਕੀਤਾ ਓਏ ਤੂੰ, ਇਹ ਤੈਨੂੰ ਕਲੰਕ ਲੱਗ ਗਿਆ, ਤੇਰੇ ਖਾਨਦਾਨ ਨੂੰ ਵੀ ਕਲੰਕ ਲੱਗ ਗਿਆ। ਤੇ ਤੇਰੀਆਂ ਜਿਹੜੀਆਂ ਪਰਨਾਂ ਬੰਨ੍ਹੀਆਂ ਫੋਟੋਆਂ ਲੋਕ ਲਾਹਨਤਾਂ ਪਾਉਂਦੇ ਆ, ਓਏ ਆਹ ਕੰਮ ਹੁੰਦੇ ਆ। ਤੇ ਲੋਕ ਸਰਦਾਰਾਂ ਨੂੰ ਬਦਨਾਮ ਕਰ ਰਹੇ ਆ ਕਿ ਆਹ ਜਿਹੜਾ ਸਰਦਾਰ ਜਿਹਾ ਆ ਗਿਆਨੀ ਮੁੰਡਾ, ਇਹਨੇ ਆਹ। ਤੂੰ ਯਾਰ ਇਹ ਵੀ ਨਹੀਂ ਸੋਚਿਆ ਵੀ ਮੈਂ ਕਲੰਕ ਲਵਾਉਣ ਲੱਗਾ, ਤੇ ਕਲੰਕ ਤੂੰ ਆਪ ਵੀ ਲਾਇਆ ਤੇ ਕੁੜੀ ਦੀ ਇੱਜ਼ਤ ਨੂੰ ਵੀ ਲਾਇਆ। ਕੌਣ ਮੁੰਡਾ ਗਾਹਾਂ, ਕੌਣ ਕੁੜੀ ਦੇ ਵਿੱਚ ਆਪਸੀ ਯਕੀਨ ਵੱਜੂਗਾ ਗਾਹਾਂ ਤੋਂ? ਕੋਈ ਕੁੜੀ ਹੁਣ ਗਾਹਾਂ ਯਕੀਨ ਕਰੂਗੀ ਕਿਸੇ ਮੁੰਡੇ ਤੇ? ਨਹੀਂ ਹੈ ਨਾ।
ਬਸ ਮੈਂ ਤਾਂ ਇਹੋ ਹੀ ਕਹਿਣਾ ਚਾਹਨਾ, ਤੁਹਾਡੇ 2 ਮਿੰਟ ਦੇ ਗੁੱਸੇ ਨੇ, ਇੱਕ ਦੂਜੇ ਦੇ ਆਪਸੀ ਲੜਾਈ ਝਗੜੇ ਨੇ ਤੁਹਾਨੂੰ ਕਿੱਥੇ ਤੱਕ ਪਹੁੰਚਾਤਾ। ਇਹ ਬਹੁਤ ਹੀ ਘਟੀਆ ਨੀਚ ਦਰਜੇ ਦਾ ਕੰਮ ਆ, ਜਿਹੜੀਆਂ ਵੀਡੀਓ ਵਾਇਰਲ ਕਰ ਦੇਣੀਆਂ ਕਿਸੇ ਦੇ ਯਕੀਨ ਦਾ, ਜਿਹਨੂੰ ਕਹਿੰਦੇ ਹੁੰਦੇ ਯਕੀਨ ਦਾ ਹੀ ਖੂਨ ਕਰਨ ਹੁੰਦਾ ਇਹੋ, ਤੇ ਉਹ ਬਾਈ ਤੂੰ ਕੀਤਾ। ਕੀ ਕਹੋਗੇ ਇਸ ਵੀਡੀਓ ਬਾਰੇ, ਜਰੂਰ ਦੱਸਿਓ। ਧੰਨਵਾਦ।